ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਖਾਸ ਜੋ ਗੱਲ ਕਰਨੀ ਹੈ ਕਿ ਕੱਲ ਐਤਵਾਰ ਦਾ ਦਿਨ ਹੈ, ਕਿਉਂਕਿ ਇਸ ਮਹੀਨੇ ਜਿੰਨੇ ਵੀ ਐਤਵਾਰ ਵੀਰਵਾਰ ਆ ਰਹੇ ਨੇ, ਸੋ ਵੱਧ ਚੜ੍ਹ ਕੇ ਕਰਮ ਕਰਨ ਦੀ ਕੋਸ਼ਿਸ਼ ਕਰਨੀ ਤੇ ਕਈ ਸੰਕੇਤਾਂ ਨੂੰ ਸਮਝਣਾ ਹੈ। ਸੋ ਜ਼ਿਆਦਾ ਤੱਕ ਕਹਿੰਦੇ ਨੇ ਕਿ ਕਿਸ ਸਮੇਂ ਪਹਿਰਾ ਦਰਬਾਰ ਵਿੱਚ ਹੁੰਦਾ ਹੈ, ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਹੈ। ਵੀਡੀਓ ਨੂੰ ਪੂਰੀ ਪਲੀਜ਼ ਜ਼ਰੂਰ ਸੁਣਨਾ ਜੀ। ਸੋ ਵੀਡੀਓ ਨੂੰ ਸੁਣਨ ਦੇ ਨਾਲ ਨਾਲ ਗੱਲਾਂ ਨੂੰ ਸਮਝਣ ਦੀ ਵੀ ਕੋਸ਼ਿਸ਼ ਕਰਨੀ ਹੈ। ਸੋ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਮੈਂ ਖਵਾਜਾ ਪੀਰ ਜੀ ਦਾ ਚਿਰਾਗ ਦੇਸੀ ਘਿਓ ਦਾ ਲਗਾਉਂਦੀ ਹਾਂ ਤੇ ਨਾਲ ਲੱਖ ਦਾਤਾ ਪੀਰ ਤੇ ਗੌਸ ਪਾਕ ਪੀਰ ਦਾ ਵੀ ਚਿਰਾਗ ਰੋਸ਼ਨ ਕਰਦੀ ਹਾਂ। ਸੋ ਇਸ ਦੇ ਵਿੱਚ ਕੁਝ ਗਲਤ ਤਾਂ ਨਹੀਂ? ਸੋ ਦੇਖੋ, ਇਹ ਤੁਸੀਂ ਆਪਣੀ ਸ਼ਰਧਾ ਦੇ ਹਿਸਾਬ ਨਾਲ ਕਰਮ ਕਰ ਰਹੇ ਹੋ। ਸੋ ਜੇਕਰ ਤੁਹਾਡਾ ਮਨ ਇਹ ਸਭ ਕਹਿੰਦਾ ਹੈ ਅਸੀਂ ਇਸ ਢੰਗ ਨਾਲ ਸੇਵਾ ਕਰਨੀ ਹੈ, ਤੇ ਫਿਰ ਤੁਸੀਂ ਉਸੇ ਢੰਗ ਨਾਲ ਸੇਵਾ ਕਰੋ। ਸੋ ਬਾਕੀ ਇੱਥੇ ਇੱਕ ਹੀ ਸਲਾਹ ਦੇਵਾਂਗੇ ਕਿ ਜਦੋਂ ਵੀ ਸੇਵਾ ਕਰਨੀ ਹੈ, ਜਦੋਂ ਵੀ ਆਪਾਂ ਸੇਵਾ ਸ਼ੁਰੂ ਕਰਦੇ ਜਾਂ ਚਿਰਾਗ ਰੋਸ਼ਨ ਘਰ ਵਿੱਚ ਦਰਬਾਰ ਬਣਾਉਂਦੇ ਆ, ਸੋ ਹਮੇਸ਼ਾ ਪਹਿਲ ਇੱਕ ਨੂੰ ਹੀ ਦਿੱਤੀ ਜਾਂਦੀ ਆ, ਇੱਕ ਨੂੰ ਸਰਦਾਰੀ ਦਿੱਤੀ ਜਾਂਦੀ ਆ ਤੇ ਬਾਕੀ ਪੀਰਾਂ ਫਕੀਰਾਂ ਨੂੰ ਨਾਲ ਸਜਦਾ ਸਲਾਮ ਕੀਤਾ ਜਾਂਦਾ ਹੈ। ਸੋ ਬਾਕੀ ਤੁਸੀਂ ਆਪਣੀ ਸ਼ਰਧਾ ਦੇ ਹਿਸਾਬ ਨਾਲ ਜੇਕਰ ਇਹ ਕਰਮ ਕਰ ਰਹੇ ਹੋ ਤੇ ਜਿਸ ਢੰਗ ਨਾਲ ਸੇਵਾ ਕਰਦੇ ਹੋ, ਇਸੇ ਢੰਗ ਨਾਲ ਚੱਲਣ ਦਿਓ। ਬਾਕੀ ਇੱਥੇ ਹਮੇਸ਼ਾ ਇਹੀ ਇੱਕ ਗੱਲ ਕਵਾਂਗੇ ਕਿ ਘਰ ਵਿੱਚ ਜੋ ਦਰਬਾਰ ਬਣ ਗਿਆ ਹੈ, ਇੱਕ ਦਾ ਨਿਗਮਾ ਪੈਣਾ ਜ਼ਰੂਰੀ ਆ। ਤੁਸੀਂ ਇੱਕ ਨੂੰ ਆਵਾਜ਼ ਮਾਰੋਗੇ ਤੇ ਉਹ ਆਪਣਾ ਫਰਜ਼ ਨਿਭਾਏਗਾ। ਜਦੋਂ ਅਸੀਂ ਇੱਕ ਦੇ ਨਹੀਂ ਹੋ ਕੇ ਬਹਿੰਦੇ, ਆਪਾਂ ਸਾਰਿਆਂ 'ਤੇ ਆਸ ਰੱਖ ਕੇ ਬਹਿ ਜਾਂਦੇ ਹਾਂ ਤੇ ਇਸ ਤਰ੍ਹਾਂ ਕੁਝ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਂਦੀਆਂ ਆ। ਸੋ ਜਦੋਂ ਅਸੀਂ ਇੱਕ 'ਤੇ ਆਸ ਰੱਖ ਕੇ ਬੈਠਾਂਗੇ, 11ਵੀਂ ਵਾਲੀ ਸਰਕਾਰ ਕੋਈ ਵੱਖ ਨਹੀਂ ਹੈ, ਨਾ ਲੱਖ ਦਾਤਾ ਪੀਰ, ਨਾ ਖਵਾਜਾ ਪੀਰ, ਨਾ ਪੰਜ ਪੀਰ, ਸਭ ਇੱਕ ਨੇ। ਸੋ ਇੱਕ ਨੂੰ ਹੀ ਪਹਿਲ ਦੇਣੀ ਚਾਹੀਦੀ ਹੈ। ਇੱਕ ਦੇ ਨਾਮ ਦਾ ਨਿਗਮਾ ਪਾ ਕੇ ਇੱਕ ਦੇ ਨਾਮ ਦਾ ਚਿਰਾਗ ਰੋਸ਼ਨ ਘਰ ਵਿੱਚ ਹੋਣਾ ਚਾਹੀਦਾ। ਸੋ ਬਾਕੀ ਆਪੋ ਆਪਣਾ ਹਿਸਾਬ ਹੈ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਹੈ ਤੁਸੀਂ ਉਸ ਤਰ੍ਹਾਂ ਕਰੋ। ਵੈਸੇ ਸਰਦਾਰੀ ਹਮੇਸ਼ਾ ਇੱਕ ਨੂੰ ਹੀ ਦਿੱਤੀ ਜਾਂਦੀ ਆ ਤੇ ਇੱਕ ਮੂਹਰੇ ਹੀ ਝੋਲੀ ਅੱਡੀ ਜਾਂਦੀ ਆ। ਬਾਕੀ ਸਾਰੇ ਪੀਰਾਂ ਫਕੀਰਾਂ ਨਾਲ ਸਜਦਾ ਸਲਾਮ ਕਰੋ, ਅਰਦਾਸ ਬੇਨਤੀ ਕਰੋ, ਕਿਉਂਕਿ ਜਿੰਨੇ ਵੀ ਪੀਰ ਫਕੀਰ ਨਾਲ ਤੁਰਦੇ ਹੈ ਪੀਰ ਦੇ, ਉਹ ਆਪਣੇ ਆਪ ਬੈਠ ਕੇ ਸੇਵਾ ਲੈ ਲੈਂਦੇ ਆ। ਸੋ ਸੇਵਾ ਹਮੇਸ਼ਾ ਹੀ ਸੋਚ ਸਮਝ ਕੇ ਢੰਗ ਦੇ ਨਾਲ ਹੀ ਕਰਨੀ ਚਾਹੀਦੀ ਆ, ਕਿਉਂਕਿ ਆਉਣ ਵਾਲੇ ਬੱਚਿਆਂ ਬਾਰੇ ਵੀ ਥੋੜ੍ਹਾ ਜਿਹਾ ਸੋਚਣਾ ਆਪਾਂ ਨੂੰ ਚਾਹੀਦਾ ਹੈ ਜੀ। ਸੋ ਇਸ ਕਰਕੇ ਸੋ ਬਾਕੀ ਦੇਖੋ ਜੀ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਸ ਹਿਸਾਬ ਨਾਲ ਵੀ ਚੱਲ ਸਕਦੇ ਆ, ਕਿਉਂਕਿ ਤੁਹਾਡਾ ਮਨ ਹੈ, ਤੁਹਾਡਾ ਮਨ ਕੀ ਕਹਿੰਦਾ ਹੈ, ਤੁਸੀਂ ਆਪਣੇ ਮਨ ਦੇ ਹਿਸਾਬ ਨਾਲ ਚੱਲਣਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਕਮੈਂਟਾਂ ਵਿੱਚ
ਲਿਖਦੇ ਆ ਕਿ ਅਸੀਂ ਦੀਦੀ ਜੀ ਪੀਰਾਂ ਦੀ ਸੇਵਾ ਕਰਦੇ ਹਾਂ ਅਤੇ ਸਾਡਾ ਸਾਰਾ ਪਰਿਵਾਰ ਬਿਮਾਰ ਹੀ ਰਹਿੰਦਾ ਹੈ। ਸੋ ਕੋਈ ਕਿਸੇ ਦੁੱਖ ਦੀ ਦਵਾਈ ਖਾਂਦਾ ਹੈ ਅਤੇ ਕੋਈ ਕਿਸੇ ਦੁੱਖ ਦੀ। ਸੋ ਦੇਖੋ, ਦੁੱਖ ਸੁੱਖ ਜ਼ਿੰਦਗੀ ਦਾ ਇੱਕ ਗਹਿਣਾ ਹੈ। ਸੋ ਇਹ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਰਹਿੰਦੇ ਆ। ਇਹਦੇ ਬਾਰੇ ਸੋਚ ਸੋਚ ਕੇ ਅਸੀਂ ਦੁੱਖਾਂ ਨੂੰ ਵੱਡਾ ਨਹੀਂ ਕਰਨਾ ਹੈ। ਦੁੱਖ ਨੂੰ ਹਮੇਸ਼ਾ ਛੋਟਾ ਸਮਝੋ, ਛੋਟਾ ਅਹੁਦਾ ਦਿਓ, ਆਪਣੇ ਮਾਲਕ ਨੂੰ ਵੱਡਾ ਸਮਝੋ। ਸੋ ਕਦੇ ਵੀ ਆਪਣੇ ਮਾਲਕ ਨੂੰ ਇਹ ਨਾ ਕਹੋ ਕਿ ਪਰੇਸ਼ਾਨੀਆਂ ਵੱਡੀਆਂ, ਬਲਕਿ ਪਰੇਸ਼ਾਨੀਆਂ ਨੂੰ ਇਹ ਕਹੋ ਕਿ ਸਾਡਾ ਮੁਰਸ਼ਿਦ ਬਹੁਤ ਵੱਡਾ ਹੈ। ਜਦੋਂ ਤੁਸੀਂ ਵਿਸ਼ਵਾਸ ਇੱਕ ਜ਼ਿੰਦਗੀ ਵਿੱਚ ਪੈਦਾ ਕਰੋਗੇ, ਇਹ ਇੱਕ ਚੀਜ਼ ਹੀ ਤੁਹਾਨੂੰ ਜ਼ਿੰਦਗੀ ਵਿੱਚ ਸਫਲ ਕਰ ਸਕਦੀ ਹੈ। ਜੋ ਵਿਸ਼ਵਾਸ ਹੈ, ਜਿਵੇਂ ਅਸੀਂ ਆਪਣੇ ਮਾਪਿਆਂ 'ਤੇ ਵਿਸ਼ਵਾਸ ਕਰਦੇ ਹਾਂ, ਸਾਨੂੰ ਪਤਾ ਹੈ ਕਿ ਜਿਸ ਚੀਜ਼ ਦੀ ਅਸੀਂ ਜਿੱਦ ਕਰਾਂਗੇ, ਜੋ ਚੀਜ਼ ਅਸੀਂ ਮੰਗਾਂਗੇ, ਸਾਨੂੰ ਆਸ ਵੀ ਹੈ ਅਤੇ ਸਾਨੂੰ ਵਿਸ਼ਵਾਸ ਵੀ ਹੈ ਕਿ ਸਾਡੇ ਮਾਪੇ ਨੇ ਸਾਨੂੰ ਮਨ੍ਹਾ ਨਹੀਂ ਕਰਨਾ, ਸਾਡੇ ਕੰਮ ਆਉਣਾ ਹੀ ਆਉਣਾ, ਸਾਡਾ ਕੰਮ ਸਵਾਰਨਾ ਹੀ ਸਵਾਰਨਾ। ਸੋ ਇਸੇ ਤਰ੍ਹਾਂ ਪਰਮਾਤਮਾ ਹੈ। ਇਸ ਤਰ੍ਹਾਂ ਦਾ ਹੀ ਵਿਸ਼ਵਾਸ ਜਦੋਂ ਤੁਸੀਂ ਪਰਮਾਤਮਾ 'ਤੇ ਰੱਖੋਗੇ ਤਾਂ ਫਿਰ ਦੇਖੋਗੇ ਉਹਨਾਂ ਦੇ ਚਮਤਕਾਰ। ਸੋ ਦੁੱਖ ਸੁੱਖ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਰਹਿੰਦੇ, ਬਹੁਤੀ ਦੇਰ ਤੱਕ ਨਹੀਂ ਠਹਿਰਦੇ ਜ਼ਿੰਦਗੀ ਵਿੱਚ। ਸੋ ਇਸ ਕਰਕੇ ਆਪਣੇ ਪਰਮਾਤਮਾ ਨੂੰ ਵੱਡਾ ਅਹੁਦਾ ਦਿਓ, ਪਰੇਸ਼ਾਨੀਆਂ ਬਾਰੇ ਘੱਟ ਸੋਚਿਆ ਕਰੋ। ਜਦੋਂ ਵੀ ਮਨ ਡੋਲਦਾ ਹੈ ਤੇ ਉਸ ਸਮੇਂ ਪਰਮਾਤਮਾ ਦੇ ਚਰਨਾਂ ਨਾਲ ਜੁੜਨ ਦੀ ਕੋਸ਼ਿਸ਼ ਕਰਿਆ ਕਰੋ ਤੇ ਕਾਫੀ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹੈ। ਸੋ ਜ਼ਿੰਦਗੀ ਬਦਲਣੀ ਹੈ ਤਾਂ ਜ਼ਿੰਦਗੀ ਬਦਲਣ ਲਈ ਸਿਰਫ ਇਹੀ ਹੈ ਕਿ ਇੱਕ ਦਰ 'ਤੇ ਹੋਣਾ ਪੈਣਾ ਅਤੇ ਵਿਸ਼ਵਾਸ ਰੱਖਣਾ ਪੈਣਾ। ਸੋ ਕਹਿੰਦੇ ਨੇ ਕਿ ਜੇ ਪਰਮਾਤਮਾ ਹੈ ਤਾਂ ਫਿਰ ਫਿਕਰ ਕਿਉਂ, ਜੇ ਪਰਮਾਤਮਾ ਨਹੀਂ ਤਾਂ ਫਿਰ ਜ਼ਿਕਰ ਕਿਉਂ। ਸੋ ਜੇਕਰ ਤੁਸੀਂ ਪਰਮਾਤਮਾ ਦਾ ਜ਼ਿਕਰ ਕਰਦੇ ਹੋ ਤਾਂ ਫਿਰ ਇਹ ਵੀ ਸੋਚੋ ਕਿ ਉਹ ਹੈ। ਸੋ ਜੇਕਰ ਤੁਸੀਂ ਇਹ ਗੱਲ ਨਾਲ ਦੀ ਨਾਲ ਸੋਚੋਗੇ ਕਿ ਸ਼ਾਇਦ ਪਰਮਾਤਮਾ ਨੇ ਇਹ ਸਾਡਾ ਕੰਮ ਸਵਾਰਨਾ, ਸ਼ਾਇਦ ਨਹੀਂ ਸਵਾਰਨਾ, ਸੋ ਇਹ ਡਾਵਾਂਡੋਲ ਜਦੋਂ ਇਨਸਾਨ ਹੁੰਦਾ ਹੈ ਤੇ ਫਿਰ ਉਹ ਕਿਰਪਾ ਨੂੰ ਹਾਸਲ ਨਹੀਂ ਕਰ ਸਕਦਾ। ਜਦੋਂ ਤੁਸੀਂ ਮਾਲਕ 'ਤੇ ਵਿਸ਼ਵਾਸ ਰੱਖੋਗੇ ਕਿ ਜੇਕਰ ਉਹਦਾ ਨਾਮ ਦੁਨੀਆ 'ਤੇ ਹੈ, ਉਹ ਹੈਗਾ ਕਰਕੇ ਤਾਂ ਪਰਮਾਤਮਾ ਨੂੰ ਦੁਨੀਆ ਇੰਨੀ ਮੰਨ ਰਹੀ ਆ। ਸੋ ਆਸਾਂ ਮੁਰਾਦਾਂ ਪੂਰੀਆਂ ਵੀ ਹੁੰਦੀਆਂ ਆ। ਪੀਰਾਂ ਫਕੀਰਾਂ ਦੇ ਦਰ 'ਤੇ ਚੱਲ ਜਾਓ ਜਾਂ ਗੁਰੂਆਂ ਦੇ ਦਰ 'ਤੇ, ਜਿੱਥੇ ਵੀ ਜਾਓਗੇ ਇਹ ਤੁਹਾਡਾ ਵਿਸ਼ਵਾਸ ਦੇਖਿਆ ਜਾਣਾ। ਸੋ ਜਿਹਨੂੰ ਮਰਜ਼ੀ ਮੰਨ ਲਓ, ਤੁਹਾਡੇ ਵਿਸ਼ਵਾਸ ਦੇ ਮੁਤਾਬਿਕ ਤੁਹਾਡੇ ਕੰਮ ਬਣਨੇ ਸ਼ੁਰੂ ਹੋਣੇ। ਸੋ ਜ਼ਿੰਦਗੀ ਵਿੱਚ ਕਦੇ ਤਾਂ ਤੁਹਾਡੇ ਨਾਲ ਇਹੋ ਜਿਹਾ ਹੋਇਆ ਹੋਵੇਗਾ ਕਿ ਤੁਸੀਂ ਅੰਦਰੋਂ ਅੰਦਰੀ ਇੱਕ ਵਿਸ਼ਵਾਸ ਰੱਖਿਆ ਹੋਵੇਗਾ ਕਿ ਆਹ ਕੰਮ ਬਣ ਜਾਣਾ ਹੈ, ਟੈਨਸ਼ਨ 'ਚੋਂ ਨਿਕਲ ਜਾਣਾ, ਅਤੇ ਉਹ ਕੰਮ ਬਣਿਆ ਵੀ ਹੋਵੇਗਾ। ਸੋ ਜਦੋਂ ਅਸੀਂ ਡਾਵਾਂਡੋਲ ਹੁੰਦੇ ਹਾਂ ਤਾਂ ਉਨੀ ਹੀ ਦੇਰੀ ਲੱਗਦੀ ਆ ਫਰਿਆਦ ਕਬੂਲ ਹੋਣ ਲਈ। ਸੋ ਇਸ ਕਰਕੇ ਹਮੇਸ਼ਾ ਹੀ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ ਜੀ। ਸੋ ਵਿਸ਼ਵਾਸ ਬਹੁਤ ਵੱਡੀ ਚੀਜ਼ ਹੈ, ਵਿਸ਼ਵਾਸ ਦੇ ਸਿਰ 'ਤੇ ਤੁਸੀਂ ਸਭ ਦੁੱਖਾਂ ਨੂੰ ਹਰਾ ਸਕਦੇ ਆ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸੁਪਨੇ ਵਿੱਚ ਮੈਨੂੰ ਪੁਲਿਸ ਨਜ਼ਰ ਆਉਂਦੀ ਆ ਅਤੇ ਮੈਨੂੰ ਮੇਰੇ ਛੋਟੇ ਬੇਟੇ ਬਾਰੇ ਹੀ ਦਿਖਾਈ ਦਿੰਦੀ ਆ, ਜਾਣੀ ਕਿ ਕਦੇ ਉਹਨੂੰ ਲੈਣ ਆਉਂਦੀ ਅਤੇ ਕਦੇ ਲੈ ਜਾਂਦੀ ਆ। ਸੋ ਇਹਦਾ ਕੀ ਮਤਲਬ ਹੈ?
ਸੋ ਦੇਖੋ, ਪੀਰਾਂ ਫਕੀਰਾਂ ਦੀ ਸੇਵਾ ਕਰੋਗੇ ਤੇ ਇਹ ਸਭ ਸੰਕੇਤ ਜ਼ਰੂਰ ਮਿਲਣਗੇ। ਸੋ ਆਪਣੇ ਬੇਟੇ ਨੂੰ ਕਿਹਾ ਕਰੋ ਕਿ ਪੀਰਾਂ ਦੇ ਜਾ ਕੇ ਮੱਥਾ ਜ਼ਰੂਰ ਟੇਕੇ, ਚਿਰਾਗੀ ਤੇਲ ਵੀਰਵਾਰ ਨੂੰ ਜ਼ਰੂਰ ਪਾਇਆ ਕਰੇ। ਸੋ ਉਹ ਮਾਲਕ ਦਾ ਹੀ ਇੱਕ ਇਸ਼ਾਰਾ ਹੈ, ਜਿਹਦੇ 'ਤੇ ਮਾਲਕ ਦਾ ਹੱਥ ਹੁੰਦਾ ਹੈ ਉਹ ਬੁਲਾਉਂਦਾ ਵੀ ਹੈ। ਸੋ ਜੇਕਰ ਕਦੇ ਪੀਰ ਨਿਗਾਹੇ ਗਏ ਹੋ ਤਾਂ ਠੀਕ ਹੈ, ਜੇਕਰ ਕਦੇ ਨਹੀਂ ਗਏ ਤਾਂ ਕਿਤੇ ਕਤਾਈ ਜਦੋਂ ਵੀ ਟਾਈਮ ਜ਼ਿੰਦਗੀ ਵਿੱਚ ਮਿਲੇ, ਸੋ ਇੱਕ ਵਾਰ ਪੀਰ ਨਿਗਾਹੇ ਜ਼ਰੂਰ ਜਾਣਾ ਚਾਹੀਦਾ, ਕਿਉਂਕਿ ਉਹ ਪੀਰਾਂ ਫਕੀਰਾਂ ਦਾ ਹੀ ਸੰਕੇਤ ਹੁੰਦਾ ਹੈ। ਉਹ ਬੁਲਾਉਂਦੇ ਨੇ ਆਪਣੇ ਕੋਲ ਉਹਨਾਂ ਨੂੰ ਜਿਨ੍ਹਾਂ 'ਤੇ ਖਾਸ ਕਿਰਪਾ ਹੁੰਦੀ ਹੈ, ਜਿਨ੍ਹਾਂ ਨੂੰ ਉਹ ਪਿਆਰ ਕਰਦੇ ਆ। ਸੋ ਮਾਲਕ ਦਾ ਨਾਮ ਜੇਕਰ ਕਹੀਏ ਕਿ ਹਰ ਕੋਈ ਜਪ ਲਵੇਗਾ, ਇਸ ਤਰ੍ਹਾਂ ਨਹੀਂ ਹੁੰਦੀ, ਕਿਉਂਕਿ ਜਿਹਨੂੰ ਪਰਮਾਤਮਾ ਖੁਦ ਯਾਦ ਕਰਦਾ ਹੈ, ਸੋ ਜਿਹਦਾ ਕੋਈ ਪਿਛਲਾ ਹੀ ਹਿਸਾਬ ਪਰਮਾਤਮਾ ਨਾਲ ਜੁੜਿਆ ਹੋਇਆ, ਪਿਛਲੀ ਨਾਮ ਦੀ ਕਮਾਈ ਕੀਤੀ ਹੈ, ਉਹਨੂੰ ਫਿਰ ਇਸ ਜਨਮ ਵਿੱਚ ਪਰਮਾਤਮਾ ਯਾਦ ਰੱਖਦਾ ਹੈ ਤਾਂ ਫਿਰ ਆਪਣੇ ਚਰਨਾਂ ਨਾਲ ਲਾ ਲੈਂਦਾ ਹੈ। ਸੋ ਇਸ ਕਰਕੇ ਆਪਣੇ ਆਪ ਨੂੰ ਕਰਮਾਂ ਵਾਲੇ ਸਮਝਿਆ ਕਰੋ, ਚਾਹੇ ਅੱਜ ਜਿੱਡੀਆਂ ਮਰਜ਼ੀ ਪਰੇਸ਼ਾਨੀਆਂ ਜ਼ਿੰਦਗੀ ਵਿੱਚ ਕਿਉਂ ਨਾ ਆਈਆਂ ਹੋਣ, ਪਰ ਇੱਕ ਗੱਲ ਨੂੰ ਸੋਚ ਕੇ ਖੁਸ਼ ਜ਼ਰੂਰ ਹੋਣਾ ਕਿ ਪਰਮਾਤਮਾ ਦੀ ਸਾਡੇ 'ਤੇ ਕਿਰਪਾ ਹੈ, ਤਾਂਹੀਓ ਅਸੀਂ ਸੇਵਾ ਕਰਨ ਰਹੇ ਹਾਂ, ਤਾਂਹੀਓ ਚੰਗਾ ਕਰਮ ਕਰਨ ਰਹੇ ਹਾਂ, ਕਿਉਂਕਿ ਪਰਮਾਤਮਾ ਜਿਹਨੂੰ ਯਾਦ ਨਹੀਂ ਕਰਦਾ ਉਹਦੇ ਤੋਂ ਸੇਵਾ ਵੀ ਨਹੀਂ ਹੁੰਦੀ, ਚੰਗਾ ਕਰਮ ਵੀ ਨਹੀਂ ਹੁੰਦਾ, ਅਤੇ ਜਿਹਨੂੰ ਪਰਮਾਤਮਾ ਯਾਦ ਕਰਦਾ ਹੈ ਸੇਵਾ ਵੀ ਉਹੀ ਇਨਸਾਨ ਕਰ ਸਕਦਾ ਹੈ। ਸੋ ਇਸ ਕਰਕੇ ਸ਼ੁਕਰਗੁਜ਼ਾਰ ਕਰਿਆ ਕਰੋ ਪਰਮਾਤਮਾ ਦਾ ਕਿ ਪਰਮਾਤਮਾ ਤੇਰਾ ਲੱਖ ਲੱਖ ਸ਼ੁਕਰ ਆ, ਤੈਂ ਆਪਣੇ ਚਰਨਾਂ ਵਿੱਚ ਸਾਨੂੰ ਥੋੜ੍ਹੀ ਜਿਹੀ ਸਹੀ ਪਰ ਦਿੱਤੀ ਤਾਂ ਹੈ ਜਗ੍ਹਾ। ਸੋ ਜਦੋਂ ਤੁਸੀਂ ਇਹ ਸ਼ੁਕਰਾਨਾ ਵੀ ਕਰਨਾ ਹਰ ਰੋਜ਼ ਸ਼ੁਰੂ ਕਰ ਦੋਗੇ ਤਾਂ ਇਹਦੇ ਨਾਲ ਹੀ ਜ਼ਿੰਦਗੀ ਵਿੱਚ ਬਦਲਾਅ ਬਹੁਤ ਸਾਰਾ ਆਵੇਗਾ। ਸੋ ਜਦੋਂ ਵੀ ਕੋਈ ਕੰਮ ਬਣਦਾ ਹੈ ਤਾਂ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਦੁੱਖ ਸੁੱਖ ਸਾਂਝੇ ਸਿਰਫ ਪਰਮਾਤਮਾ ਨਾਲ ਹੀ ਕਰਿਆ ਕਰੋ, ਨਾ ਹੀ ਕਿ ਦੁਨੀਆਂਦਾਰੀ। ਸੋ ਦੁਨੀਆਂਦਾਰੀ ਨਾਲ ਦੁੱਖ ਸਾਂਝੇ ਕਰੋਗੇ ਤਾਂ ਵੀ ਮਾੜਾ ਹੀ ਪਿੱਠ ਪਿੱਛੇ ਕਹਿਣਗੇ, ਸੁੱਖ ਸਾਂਝੇ ਕਰੋਗੇ ਤਬ ਤਾਂ ਮਾੜਾ ਕਹਿੰਦੇ ਹੀ ਕਹਿੰਦੇ ਆ ਸਾਰੇ। ਸੋ ਇਸ ਕਰਕੇ ਹਮੇਸ਼ਾ ਇਹਨਾਂ ਗੱਲਾਂ 'ਤੇ ਗੌਰ ਦਿਆ ਕਰੋ ਜੀ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਸਾਤੋਂ ਕਮੈਂਟ ਨਹੀਂ ਹੁੰਦਾ, ਸਾਡੇ ਮੋਬਾਇਲ ਦੇ ਅੱਖਰ ਜੋ ਆ ਉਹ ਖਰਾਬ ਹੋ ਚੁੱਕੇ ਆ, ਸੋ ਇਸ ਕਰਕੇ ਕਮੈਂਟ ਨਹੀਂ ਕਰ ਸਕਦੇ। ਸੋ ਕੋਈ ਗੱਲ ਨਹੀਂ, ਤੁਸੀਂ ਵੀਡੀਓ ਨੂੰ ਧਿਆਨ ਦੇ ਨਾਲ ਪੂਰੀ ਸੁਣਿਆ ਕਰੋ, ਸ਼ੇਅਰ ਕਰ ਸਕਦੇ ਆ ਸ਼ੇਅਰ ਜ਼ਰੂਰ ਕਰਨੀ ਜੀ ਅਤੇ ਲਾਈਕ ਜ਼ਰੂਰ ਕਰਨਾ। ਸੋ ਬਾਕੀ ਚੰਗਾ ਕਰਮ ਸੁਣਨਾ ਹੈ, ਚੰਗੀ ਗੱਲ ਇਹ ਹੈ ਕਿ ਤੁਸੀਂ ਇਹ ਇੱਕ ਚੰਗਾ ਕਰਮ ਕਰ ਰਹੇ ਹੋ। ਨਾਲ ਦੀ ਨਾਲ ਜਦੋਂ ਤੁਸੀਂ ਹਰ ਰੋਜ਼ ਸਮਾਂ ਕੱਢਦੇ ਹੋ, ਪਰਮਾਤਮਾ ਦੇ ਨਾਲ ਜੁੜੀ ਹੋਈ ਗੱਲ ਨੂੰ ਸੁਣਦੇ ਹੋ, ਸਮਝਦੇ ਹੋ, ਇਹ ਬਹੁਤ ਵੱਡਾ ਕਰਮ ਹੈ ਚੰਗਾ, ਜਿਹੜਾ ਕਿ ਹਰ ਰੋਜ਼ ਤੁਸੀਂ ਕਰ ਪਾਉਂਦੇ ਹੋ। ਸੋ ਬਾਕੀ ਜ਼ਰੂਰੀ ਨਹੀਂ ਹੈ ਕਿ ਤੁਸੀਂ ਕਮੈਂਟ ਕਰੋਗੇ ਤੇ ਤਾਂਹੀਓ ਤੁਸੀਂ ਹਾਜ਼ਰੀ ਪਰਮਾਤਮਾ ਦੇ ਚਰਨਾਂ ਵਿੱਚ ਲਗਾ ਸਕੋਗੇ। ਸੋ ਪਰਮਾਤਮਾ ਦੇ ਚਰਨਾਂ ਵਿੱਚ ਹਾਜ਼ਰੀ ਲਗਾਉਣ ਲਈ ਇੱਦਾਂ ਦਾ ਜ਼ਰੂਰੀ ਨਹੀਂ ਵੀ ਕੁਛ ਇੱਦਾਂ ਦਾ ਕਰੀਏ ਤਾਂਹੀਓ ਸਾਡੀ ਹਾਜ਼ਰੀ ਕਬੂਲ ਹੋਵੇਗੀ। ਜੇਕਰ ਅਸੀਂ ਕਿਹਾ ਹੈ ਕਿ ਕਮੈਂਟ ਤੁਸੀਂ ਕਰਨਾ ਹੀ ਕਰਨਾ, ਸੋ ਇੰਨਾ ਕੁ ਹੈ ਕਿ ਵੀਡੀਓ ਪੂਰੀ ਸੁਣਿਆ ਕਰੋ ਕਿ ਗੱਲ ਤੁਹਾਡੀ ਸਮਝ ਵਿੱਚ ਆ ਸਕੇ। ਸੋ ਜਦੋਂ ਵੀ ਤੁਸੀਂ ਮਨੋ ਮਨੀ ਹੀ ਕਿਸੇ ਲਈ ਚੰਗਾ ਵੀ ਸੋਚ ਲੈਂਦੇ ਹੋ ਤਾਂ ਪਰਮਾਤਮਾ ਦੇ ਘਰ ਤਾਂ ਉਹ ਵੀ ਹਾਜ਼ਰੀ ਲੱਗ ਜਾਂਦੀ ਹੈ, ਉਹ ਵੀ ਕਬੂਲ ਹੋ ਜਾਂਦੀ ਹੈ।
ਸੋ ਹਮੇਸ਼ਾ ਹੀ ਪਰਮਾਤਮਾ ਕਿਰਪਾ ਬਣਾਈ ਰੱਖੇ ਸਾਰਿਆਂ ਤੇ। ਸੋ ਇਸੇ ਤਰ੍ਹਾਂ ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਹੋ, ਚੰਗੀਆਂ ਗੱਲਾਂ ਸੁਣਦੇ ਰਹੋ ਤੇ ਦੂਜਿਆਂ ਨੂੰ ਵੀ ਸੁਣਾਉਂਦੇ ਰਹੋ। ਸੋ ਜਿਨ੍ਹਾਂ ਦੇ ਨਾਲ ਬਹਿੰਦੇ ਉੱਠਦੇ ਹੋ ਤਾਂ ਜਦੋਂ ਵੀ ਵਿਹਲਾ ਟਾਈਮ, ਫ੍ਰੀ ਟਾਈਮ ਮਿਲਦਾ ਹੈ ਤੇ ਮਾਲਕ ਬਾਰੇ ਹੀ ਗੁਣਗਾਨ ਕਰਿਆ ਕਰੋ, ਉਹਨਾਂ ਦੀ ਵਡਿਆਈ, ਉਹਨਾਂ ਦੀ ਮਹਿਮਾ ਕਰਿਆ ਕਰੋ, ਕਿਉਂਕਿ ਚੁਗਲੀ ਨਿੰਦਿਆ ਤਾਂ ਹਰ ਕੋਈ ਕਰ ਲੈਂਦਾ ਹੈ, ਪਰ ਜਿੱਥੇ ਚਾਰ ਜਣੇ ਬੈਠੇ ਹੋਣ ਉੱਥੇ ਜੇਕਰ ਪਰਮਾਤਮਾ ਦੀ ਮਹਿਮਾ ਕੀਤੀ ਜਾਵੇ ਤਾਂ ਬਹੁਤ ਹੀ ਚੰਗੀ ਗੱਲ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਹੈ ਕਿ ਮਾਲਕ ਦਾ ਪਹਿਰਾ ਦਰਬਾਰ ਵਿੱਚ ਕਿਸ ਸਮੇਂ ਜ਼ਿਆਦਾ ਰਹਿੰਦਾ ਹੈ। ਅੱਜ ਆਪਾਂ ਇਸ ਗੱਲ ਨੂੰ ਸਮਝਣਾ ਹੈ ਜੀ, ਵੀਡੀਓ ਨੂੰ ਚੰਗੀ ਤਰ੍ਹਾਂ ਨਾਲ ਸੁਣਨ ਦੀ ਕੋਸ਼ਿਸ਼ ਕਰਨੀ। ਸੋ ਹੁਣ ਇੱਥੇ ਜੇ ਆਪਾਂ ਗੱਲ ਕਰੀਏ ਕਿ ਮਾਲਕ ਦਾ ਪਹਿਰਾ ਜ਼ਿਆਦਾ ਤੱਕ ਕਿਹੜੇ ਸਮੇਂ ਰਹਿੰਦਾ ਹੈ, ਤੇ ਵੈਸੇ ਜਦੋਂ ਅਸੀਂ ਦਿਲੋਂ ਯਾਦ ਕਰਾਂਗੇ ਤੇ ਪਹਿਰਾ ਤਾਂ ਉਸ ਸਮੇਂ ਹੀ ਹਾਜ਼ਰ ਹੋ ਜਾਂਦਾ ਹੈ। ਜਦੋਂ ਵੀ ਅਸੀਂ ਦਿਲੋਂ ਪਰਮਾਤਮਾ ਨੂੰ ਯਾਦ ਕਰਾਂਗੇ, ਪੁਕਾਰਾਂਗੇ, ਪਰਮਾਤਮਾ ਕਿਤੇ ਵੀ ਦੂਰ ਨਹੀਂ ਗਿਆ, ਉਸੇ ਸਮੇਂ ਹਾਜ਼ਰ ਹੋ ਜਾਂਦਾ ਹੈ, ਕਿਉਂਕਿ ਕੋਈ ਨਾ ਕੋਈ ਸਰੀਰ 'ਤੇ ਸੰਕੇਤ ਜੋ ਸਾਨੂੰ ਨਜ਼ਰ ਆਉਣ ਲੱਗ ਪੈਂਦਾ ਆ। ਅਤੇ ਹੁਣ ਇੱਥੇ ਗੱਲ ਕਰੀਏ ਕਿ ਜ਼ਿਆਦਾ ਤੱਕ ਪਹਿਰਾ ਜਦੋਂ ਅਸੀਂ ਸੇਵਾ ਕਰਦੇ ਵੀਰਵਾਰ ਦੀ ਜਾਂ ਐਤਵਾਰ ਦੀ, ਸੋ ਵੀਰਵਾਰ ਅਤੇ ਐਤਵਾਰ ਤਾਂ ਜਿਸ ਸਮੇਂ ਅਸੀਂ ਸੇਵਾ ਕਰਦੇ ਪਹਿਰਾ ਹੁੰਦਾ ਹੀ ਹੁੰਦਾ ਹੈ। ਬਾਕੀ ਦਿਨਾਂ ਦੇ ਵਿੱਚ ਕਿਸ ਕਿਸ ਸਮੇਂ ਪਹਿਰਾ ਹੁੰਦਾ ਹੈ ਅਤੇ ਕਿਸ ਕਿਸ ਪਰਿਵਾਰ ਵਿੱਚ ਹੁੰਦਾ ਹੈ, ਆਪਾਂ ਅੱਜ ਇਹਦੇ ਬਾਰੇ ਗੱਲ ਕਰਾਂਗੇ। ਸੋ ਕੱਲ੍ਹ ਜਿਵੇਂ ਐਤਵਾਰ ਹੈ, ਐਤਵਾਰ ਦੇ ਦਿਨ ਤੁਸੀਂ ਸੇਵਾ ਕਰੋਗੇ, ਚਿਰਾਗ ਰੌਸ਼ਨ ਕਰੋਗੇ ਅਤੇ ਧੂਫ ਬੱਤੀ ਵੀ ਲਗਾਓਗੇ, ਉਸ ਸਮੇਂ ਫੁੱਲ ਪਹਿਰਾ ਦਰਬਾਰ ਵਿੱਚ ਹੁੰਦਾ ਹੈ। ਉੱਥੇ ਇਹ ਗਲਤੀ ਇੱਕ ਕਦੇ ਵੀ ਨਹੀਂ ਕਰਨੀ ਕਿ ਜਿੰਨਾ ਚਿਰ ਧੂਫ ਜਗਦਾ ਹੈ ਓਨਾ ਚਿਰ ਤੁਸੀਂ ਦਰਬਾਰ 'ਚੋਂ ਬਾਹਰ ਕਦੇ ਵੀ ਨਾ ਜਾਓ, ਕਿਉਂਕਿ ਉਸ ਸਮੇਂ ਪੀਰ ਫਕੀਰ ਹਾਜ਼ਰ ਹੋ ਜਾਂਦੇ ਨੇ, ਉਹ ਧੂਫ ਬੱਤੀ ਦੀ ਸੁਗੰਧ ਲੈਂਦੇ ਆ। ਅਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਕਿ ਉਨਾ ਸਮਾਂ ਅੱਧਾ ਪੌਣਾ ਘੰਟਾ ਬੈਠ ਕੇ ਬੰਦਗੀ ਕਰੋ, ਸਿਮਰਨ ਕਰੋ, ਅਰਦਾਸਾਂ ਬੇਨਤੀਆਂ ਕਰੋ, ਕਿਉਂਕਿ ਧੂਫ ਜੇਕਰ ਅਗਰਬੱਤੀ ਵੀ ਲਗਾਉਂਦੇ ਆ ਅੱਧਾ ਪੌਣਾ ਘੰਟਾ ਤਾਂ ਲੱਗ ਹੀ ਜਾਂਦਾ ਆ। ਸੋ ਧੂਫ ਜਿੰਨਾ ਚੱਕਰ ਵੀ ਚੱਲਦਾ ਹੈ ਉਨਾ ਚੱਕਰ ਤਾਂ ਇਹੀ ਕਵਾਂਗੇ ਕਿ ਹਾਜ਼ਰੀ ਹਮੇਸ਼ਾ ਹੀ ਉੱਥੇ ਚੌਂਕੀ ਭਰਨੀ ਚਾਹੀਦੀ ਆ, ਲਗਾਉਣੀ ਹੀ ਚਾਹੀਦੀ ਆ, ਕਿਉਂਕਿ ਜਦ ਮਾਲਕ ਗੱਦੀ 'ਤੇ ਬਿਰਾਜਮਾਨ ਹੋਣ, ਬੈਠੇ ਹੋਣ, ਤਾਂ ਫਿਰ ਉਹਨਾਂ ਨੂੰ ਛੱਡ ਕੇ ਜਾਣਾ ਨਹੀਂ ਚਾਹੀਦਾ। ਬਾਕੀ ਜੇਕਰ ਕੋਈ ਮਜਬੂਰੀ ਹੈ ਫਿਰ ਤੁਸੀਂ ਅਰਦਾਸ ਬੇਨਤੀ ਕਰਕੇ ਜਾ ਸਕਦੇ ਆ। ਵੈਸੇ ਕੋਸ਼ਿਸ਼ ਕਰਿਆ ਕਰੋ ਕਿ ਉਨਾ ਸਮਾਂ ਤੁਸੀਂ ਉੱਥੇ ਹੀ ਦਰਬਾਰ ਵਿੱਚ ਬੈਠੇ ਰਿਹਾ ਕਰੋ। ਸੋ ਹੁਣ ਆਪਾਂ ਗੱਲ ਕਰੀਏ ਕਿ ਹਰ ਰੋਜ਼ ਕਿਹਨਾਂ ਘਰਾਂ ਦੇ ਵਿੱਚ ਪਹਿਰਾ ਰਹਿੰਦਾ ਹੈ। ਸੋ ਹਰ ਰੋਜ਼ ਉਹਨਾਂ ਘਰਾਂ ਦੇ ਵਿੱਚ ਪਹਿਰਾ ਰਹਿੰਦਾ ਹੈ ਜਿਨ੍ਹਾਂ ਘਰਾਂ ਦੇ ਵਿੱਚ ਦੋ ਟਾਈਮ ਧੂਫ ਜਗਦਾ ਹੈ, ਅਗਰਬੱਤੀ ਜਗਦੀ ਹੈ। ਸੋ ਕਈ ਪਰਿਵਾਰ ਨੇ ਇੱਕ ਹਫ਼ਤੇ ਬਾਅਦ ਹੀ ਧੂਫ ਬੱਤੀ ਕਰਦੇ ਆ ਜਿੱਦਣ ਚਿਰਾਗ ਰੌਸ਼ਨ ਕਰਨਾ ਹੈ, ਪਰ ਕਈ ਪਰਿਵਾਰ ਹਰ ਰੋਜ਼ ਨਿਤਨੇਮ ਕਰਦੇ ਆ, ਧੂਫ ਬੱਤੀ ਜਾਂ ਅਗਰਬੱਤੀ ਲਗਾਉਂਦੇ ਹੀ ਲਗਾਉਂਦੇ ਆ। ਸੋ ਉਨਾ ਸਮਾਂ ਮਾਲਕ ਦਾ ਪਹਿਰਾ ਵੀ ਰਹਿੰਦਾ ਹੈ। ਸੋ ਇਸ ਕਰਕੇ ਜੇਕਰ ਹਰ ਰੋਜ਼ ਤੁਸੀਂ ਦਰਬਾਰ ਘਰ ਵਿੱਚ ਹੈ ਅਤੇ ਉੱਥੇ ਧੂਫ ਬੱਤੀ ਲਗਾਉਂਦੇ ਹੋ ਤਾਂ ਕੋਸ਼ਿਸ਼ ਕਰਨੀ ਕਿ ਉਸ ਸਮੇਂ ਉਹ ਮਾਲਕ ਵੀ ਬੈਠੇ ਹੋਏ ਆ ਅਤੇ ਖੁਦ ਵੀ ਉੱਥੇ ਬੈਠ ਕੇ ਹਾਜ਼ਰੀ ਲਗਾਉਣੀ ਹੈ, ਕਿਉਂਕਿ ਜਦੋਂ ਅਸੀਂ ਮਾਲਕ ਨੂੰ ਯਾਦ ਕਰਾਂਗੇ, ਪੁਕਾਰਾਂਗੇ, ਉਹਨਾਂ ਦੇ ਨਾਮ 'ਤੇ ਕੋਈ ਕਰਮ ਕਰਾਂਗੇ ਤਾਂ ਉਹ ਮਾਲਕ ਉਸ ਸਮੇਂ ਹਾਜ਼ਰ ਹੋ ਜਾਂਦੇ ਆ। ਸੋ ਇਸ ਕਰਕੇ ਜਦੋਂ ਵੀ ਤੁਸੀਂ ਧੂਫ ਬੱਤੀ ਘਰ ਵਿੱਚ ਲਗਾਉਂਦੇ ਹੋ, ਮਾਲਕ ਨੂੰ ਯਾਦ ਕਰਦੇ ਹੋ, ਅਰਦਾਸ ਬੇਨਤੀ ਕਰਦੇ ਹੋ, ਤੇ ਮਾਲਕ ਦਾ ਪਹਿਰਾ ਉਸੇ ਸਮੇਂ ਦਰਬਾਰ ਵਿੱਚ ਵੱਧ ਜਾਂਦਾ ਹੈ।
ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਉਹ ਸਮਾਂ ਹੱਥੋਂ ਲੰਘਾਉਣਾ ਨਹੀਂ, ਉਹ ਸਮੇਂ ਦੀ ਕਦਰ ਕਰਨੀ ਹੈ। ਸੋ ਜੇਕਰ ਤੁਸੀਂ ਨਾਲੇ ਤਾਂ ਬਹਾਨੇ ਦੇ ਨਾਲ ਤੁਹਾਡੀ ਇਬਾਦਤ ਪੂਰੀ ਹੋ ਜਾਂਦੀ ਆ, ਸਮਾਂ ਨਿਕਲ ਜਾਂਦਾ ਹੈ, ਨਾਲੇ ਮਾਲਕ ਦੀ ਨਿਗਾਹ ਦੇ ਵਿੱਚ ਰਹਿ ਜਾਂਦੇ ਆ, ਮਾਲਕ ਦੀ ਨਜ਼ਰ ਹੋ ਜਾਂਦੀ ਹੈ। ਸੋ।